ਆ ਇੱਕ ਨੂੰਹ ਤੇ ਸੱਸ ਦੇ ਰਿਸ਼ਤੇ ਦੇ ਵਿੱਚ ਬੜੀ ਨਵੀਂ, ਬੜੀ ਅਨੋਖੀ, ਬੜੀ ਵੱਡੀ, ਬੜੀ ਸੋਹਣੀ ਤੇ ਬੜੀ ਕਮਾਲ ਦੀ ਮਿਸਾਲ ਪੇਸ਼ ਹੋਈ ਹੈ। ਵੈਸੇ ਤਾਂ ਨੂੰਹ ਤੇ ਸੱਸ ਦਾ ਰਿਸ਼ਤਾ ਬੜਾ ਕੜੱਤਣ ਜਿਹਾ ਭਰਿਆ ਮੰਨਿਆ ਜਾਂਦਾ ਹੈ, ਲੜਾਈ ਝਗੜੇ ਭਰਿਆ ਮੰਨਿਆ ਜਾਂਦਾ ਹੈ, ਮਿਹਣਿਆਂ ਭਰਿਆ ਮੰਨਿਆ ਜਾਂਦਾ ਹੈ ਤੇ ਬਹੁਤ ਸਾਰੇ ਮਾਮਲਿਆਂ 'ਚ ਇਹ ਸੱਚ ਵੀ ਹੈ। ਆਮ ਤੌਰ ਤੇ ਇੱਕ ਕਹਾਵਤ ਹੈ ਕਿ ਜਾਂ ਤਾਂ ਸੱਸ ਚੰਗੀ ਹੋਵੇ ਜਾਂ ਫਿਰ ਕੁੜੀ ਦੇ ਜਾਣ ਤੋਂ ਪਹਿਲਾਂ ਫੋਟੋ ਟੰਗੀ ਹੋਵੇ, ਮਤਲਬ ਸੱਸ ਖਤਮ ਹੋਵੇ। ਪਰ ਆ ਇੱਕ ਨੂੰਹ ਤੇ ਸੱਸ ਨੇ ਇੱਕ ਐਸੀ ਮਿਸਾਲ ਪੇਸ਼ ਕੀਤੀ ਹੈ, ਮੈਨੂੰ ਲੱਗਦਾ ਹੈ ਇਸ ਵੀਡੀਓ ਨੂੰ ਸ਼ੇਅਰ ਕਰਕੇ ਹਰ ਘਰ ਤੱਕ ਭੇਜਿਆ ਜਾਣਾ ਚਾਹੀਦਾ ਹੈ। ਹੁਣ ਮੈਂ ਤੁਹਾਨੂੰ ਇਸ ਨੂੰਹ ਤੇ ਸੱਸ ਦੀ ਇੱਕ ਬੜੀ ਕਮਾਲ ਦੀ ਵੱਡੀ ਮਿਸਾਲ ਦੱਸਣੀ ਹੈ। ਅਖੀਰ ਤੱਕ ਪੂਰਾ ਸੁਣਿਓ ਤੇ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਕਰਨ ਦੇ ਵਿੱਚ ਕੰਜੂਸੀ ਨਾ ਕਰਿਓ। ਦੇਖੋ, ਜ਼ਿਆਦਾਤਰ ਬਹੁਤ ਸਾਰੇ ਘਰਾਂ ਦੇ ਵਿੱਚ ਨੂੰਹ ਤੇ ਸੱਸ ਦਾ ਰਿਸ਼ਤਾ ਬਹੁਤ ਵਿਗੜਿਆ ਹੋਇਆ ਤੇ ਜਦੋਂ ਨੂੰਹ ਤੇ ਸੱਸ ਦੇ ਰਿਸ਼ਤੇ 'ਚ ਵਿਗਾੜ ਪੈਂਦਾ ਤਾਂ ਪੂਰੇ ਘਰ 'ਚ ਵਿਗਾੜ ਪੈਂਦਾ, ਫਿਰ ਘਰ ਦੀ ਤਰੱਕੀ ਰੁਕਦੀ ਹੈ, ਫਿਰ ਸਾਰਾ ਘਰ ਪਰੇਸ਼ਾਨ ਰਹਿੰਦਾ ਹੈ, ਚਿੰਤਾ 'ਚ ਰਹਿੰਦਾ, ਕਲੇਸ਼ 'ਚ ਰਹਿੰਦਾ ਤੇ ਜਿਹੜਾ ਮੁੰਡਾ ਹੁੰਦਾ ਉਹ ਇੱਕ ਜਿਹੜੀ ਸੱਸ ਹੈ ਉਹਦਾ ਪੁੱਤ ਹੁੰਦਾ, ਇੱਕ ਜਿਹੜੀ ਨੂੰਹ ਹੈ ਉਹਦਾ ਘਰ ਵਾਲਾ ਹੁੰਦਾ ਤੇ ਉਹ ਵਿਚਾਲੇ ਫਸ ਜਾਂਦਾ ਹੈ। ਉਹਨੂੰ ਸਮਝ ਨਹੀਂ ਆਉਂਦੀ ਕਿ ਮੈਂ ਕਰਾਂ ਕੀ। ਹੁਣ ਬਾਕੀ ਆਪਾਂ ਗੱਲਾਂ ਬਾਅਦ ਚੋਂ ਕਰਦੇ ਹਾਂ, ਪਹਿਲਾਂ ਇਸ ਨੂੰਹ ਤੇ ਸੱਸ ਦੀ ਮਿਸਾਲ ਸੁਣ ਲਓ। ਦੇਖੋ ਜੀ, ਇਹ ਨੂੰਹ ਆ ਇੱਕ, ਇਹ ਮਾਮਲਾ ਉੱਤਰ ਪ੍ਰਦੇਸ਼ ਦੇ ਏਟਾ ਤੋਂ ਹੈ ਤੇ ਆਪਣੇ ਹੀ ਭਾਰਤ ਦਾ ਮਾਮਲਾ ਹੈ। ਨੂੰਹ ਨੂੰ ਇੱਕ ਗੁਰਦੇ ਦੀ ਲੋੜ ਪਈ, ਉਹਦੇ ਗੁਰਦੇ ਖਰਾਬ ਹੋ ਗਏ ਸੀਗੇ, ਤਾਂ ਬਹੁਤ ਵੱਡੀ ਗੱਲ, ਸੱਸ ਨੇ ਆਪਣੀ ਜਾਨ ਖਤਰੇ 'ਚ ਪਾ ਕੇ ਆਪਣੇ ਢਿੱਡ 'ਚੋਂ ਇੱਕ ਗੁਰਦਾ ਕਢਵਾ ਕੇ ਤੇ ਨੂੰਹ ਨੂੰ ਦਿੱਤਾ ਤੇ ਨੂੰਹ ਦੀ ਜਾਨ ਬਚਾਈ। ਔਰ ਇੱਥੇ ਸਭ ਤੋਂ ਵੱਡੀ ਗੱਲ ਕਿ ਉਸ ਨੂੰਹ ਦੀ ਜਿਹੜੀ ਸਕੀ ਮਾਂ ਸੀ, ਮਤਲਬ ਕੁੜੀ ਦੀ ਸਕੀ ਮਾਂ, ਉਹਨੇ ਗੁਰਦਾ ਦੇਣ ਤੋਂ ਨਾਂਹ ਕਰਤੀ। ਡਾਕਟਰਾਂ ਨੇ ਪਹਿਲਾਂ ਕਿਹਾ ਕਿ ਤੇਰੀ ਮਾਂ ਦਾ ਗੁਰਦਾ ਵੱਧ ਮੈਚ ਕਰ ਸਕਦਾ ਹੈ ਤੇ ਤੇਰੀ ਮਾਂ ਗੁਰਦਾ ਦੇ ਦੇਵੇ, ਪਰ ਉਸ ਕੁੜੀ ਦੀ ਮਾਂ ਨੇ ਗੁਰਦਾ ਦੇਣ ਤੋਂ ਨਾਂਹ ਕਰਤੀ। ਤਾਂ ਫਿਰ ਸੱਸ ਨੇ ਕਿਹਾ ਆਪ ਖੁਦ ਵੀ ਮੇਰਾ ਗੁਰਦਾ ਲਵੋ ਔਰ ਮੇਰੀ ਨੂੰਹ ਬਚਣੀ ਚਾਹੀਦੀ ਹੈ। ਸੱਸ ਨੇ ਕਹਿੰਦੇ ਇੱਥੋਂ ਤੱਕ ਕਿਹਾ ਕਿ ਮੇਰੇ ਬੇਸ਼ੱਕ ਦੋਨੇ ਗੁਰਦੇ ਲੈ ਲਓ, ਪਰ ਮੇਰੀ ਨੂੰਹ ਨੂੰ ਕੁਝ ਨਹੀਂ ਹੋਣਾ ਚਾਹੀਦਾ। ਕਿਆ ਯਾਰ, ਸਲਾਮ ਕਰਨ ਨੂੰ ਜੀ ਕਰਦਾ, ਸਜਦਾ ਕਰਨ ਨੂੰ ਜੀ ਕਰਦਾ। ਐਦਾਂ ਦੀ ਸੋਚ, ਐਦਾਂ ਦਾ ਸੁਭਾਅ ਜੇ ਘਰ ਘਰ ਬਣ ਜੇ ਤੇ ਹਰ ਘਰ ਸਵਰਗ ਬਣ ਸਕਦਾ, ਤੇ ਕਈ ਘਰ ਸਵਰਗ ਹੈਗੇ ਵੀ ਨੇ। ਲੋਕਾਂ ਦੇ ਕੋਈ ਵੱਡੇ ਮਾਮਲੇ ਨਹੀਂ, ਨੂੰਹ ਸੱਸ ਦੇ ਵਿੱਚ ਕੋਈ ਬਹੁਤ ਵੱਡੇ ਮਾਮਲੇ ਨਹੀਂ ਗੇ, ਬਹੁਤ ਵੱਡੇ ਮੁੱਦੇ ਨਹੀਂ ਹੁੰਦੇ। ਐਵੇਂ ਹੀ ਬਸ ਨਿੱਕੀ ਨਿੱਕੀ ਗੱਲ ਤੋਂ ਸੋਚ ਛੋਟੀ, ਬੁੱਧੀ ਛੋਟੀ, ਅਕਲ ਛੋਟੀ, ਪਰ ਭੁਲੇਖਾ ਇਹ ਕਿ ਮੈਨੂੰ ਬਹੁਤ ਕੁਝ ਪਤਾ, ਤੇ ਇਸੇ ਚੱਕਰ ਦੇ ਵਿੱਚ ਹੀ ਉਹ ਦੋਨੇ ਨਿਮਰਤਾ ਨੂੰ ਛੱਡ ਕੇ, ਸ਼ਾਂਤੀ ਨੂੰ ਛੱਡ ਕੇ ਤੇ ਝਗੜੇ 'ਚ ਪਈਆਂ ਰਹਿੰਦੀਆਂ ਨੇ ਤੇ ਸਾਰੇ ਘਰ ਨੂੰ ਸੂਲੀ ਟੰਗਿਆ ਹੁੰਦਾ। ਤੇ ਬਹੁਤ ਸਾਰੇ ਘਰਾਂ ਦੇ ਵਿੱਚ ਇਹ ਸੀਨ ਵੇਖਣ ਨੂੰ ਮਿਲਦਾ ਹੈ।
ہن ਸਾਡੇ ਜਿਹੜੇ ਲੋਕ ਗੀਤ ਨੇ ਯਾਰ, ਉਹਨਾਂ ਦੇ ਵਿੱਚ ਵੀ ਨੂੰਹ ਤੇ ਸੱਸ ਦੇ ਰਿਸ਼ਤੇ ਦੇ ਵਿੱਚ ਕੁੜੱਤਣ ਭਰੀ ਜਾਂਦੀ ਹੈ। ਆਖੇ, "ਸੱਸੇ ਤੇਰੀ ਮੈਂ ਮਰ ਜਾਏ, ਮੇਰੇ ਵੀਰ ਨੂੰ ਸੁੱਕੀ ਖੰਡ ਪਾਈ।" ਨੂੰਹ ਤੇ ਸੱਸ ਬਾਰੇ ਐਸੀਆਂ ਕੁੜੱਤਣ ਭਰੀਆਂ ਬੋਲੀਆਂ ਨੇ, ਜਿਹੜੀਆਂ ਬੋਲੀਆਂ ਆਪਣੇ ਆਪ ਹੀ ਜਿਹੜੀਆਂ ਕੁੜੀਆਂ ਦੇ ਅਜੇ ਵਿਆਹ ਹੋਣੇ ਹੁੰਦੇ ਨੇ, ਉਹਨਾਂ ਦੇ ਦਿਮਾਗਾਂ ਦੇ ਵਿੱਚ ਸੱਸ ਸ਼ਬਦ ਦੇ ਪ੍ਰਤੀ ਇੱਕ ਕੁੜੱਤਣ ਪੈਦਾ ਕਰ ਦਿੰਦੀਆਂ ਨੇ। ਤੇ ਸੱਸਾਂ ਦੇ ਦਿਮਾਗਾਂ ਦੇ ਵਿੱਚ ਵੀ ਨੂੰਹ ਦੇ ਪ੍ਰਤੀ ਇੱਕ ਕੁੜੱਤਣ, ਜਿਹੜੀਆਂ ਪੁਰਾਤਨ ਧਾਰਨਾਵਾਂ ਨੇ, ਉਹ ਭਰ ਦਿੰਦੀਆਂ ਨੇ। ਪਰ ਕਿਤੇ ਕਿਤੇ ਨੂੰਹ ਤੇ ਸੱਸ ਮਾਂ ਤੇ ਧੀ ਵੀ ਬਣ ਜਾਂਦੀਆਂ ਨੇ ਤੇ ਉਸ ਤੋਂ ਵੀ ਅੱਗੇ ਟੱਪ ਜਾਂਦੀਆਂ ਨੇ, ਜਿਵੇਂ ਕਿ ਆਹ ਕੇਸ ਮੈਂ ਤੁਹਾਨੂੰ, ਆਹ ਦੋਵੇਂ ਨੂੰਹ ਤੇ ਸੱਸ ਦੀ ਤਸਵੀਰ ਜਿਹੜੀ ਆ, ਉਹ ਤੁਸੀਂ ਦੇਖ ਰਹੇ ਹੋ। ਕੀ ਤੁਸੀਂ ਸਹਿਮਤ ਹੋ ਕਿ ਜਿਹੜੇ ਘਰ ਦੇ ਵਿੱਚ ਨੂੰਹ ਤੇ ਸੱਸ ਦੀ ਬੜੀ ਬਣਦੀ ਹੈ, ਉਹ ਘਰ ਸਵਰਗ ਦਾ ਗੜ੍ਹ ਬਣ ਜਾਂਦਾ ਹੈ, ਤੇ ਜਿਹੜੇ ਘਰ 'ਚ ਨੂੰਹ ਤੇ ਸੱਸ ਦੀ ਨਹੀਂ ਬਣਦੀ, ਉਹ ਘਰ ਤੋਂ ਭੈੜਾ ਨਰਕ ਕੋਈ ਨਹੀਂ ਹੁੰਦਾ? ਹੁਣ ਇਹ ਗੱਲ ਨਾਲ ਜੇ ਸਹਿਮਤ ਹੋ ਤੇ ਆਪਣਾ ਕਮੈਂਟ ਲਿਖ ਦਿਓ। ਹੁਣ ਆਹ ਜਿਹੜੀ ਮਿਸਾਲ ਇਹਨਾਂ ਨੇ ਪੈਦਾ ਕੀਤੀ ਹੈ, ਵੈਸੇ ਤਾਂ ਆਪਣੇ ਆਪ ਨੂੰ ਬਦਲਣਾ ਤੇ ਆਪਣੇ ਗਿਰੇਬਾਨ 'ਚ ਝਾਕਣਾ ਬੜਾ ਹੀ ਔਖਾ ਕੰਮ ਹੈ। ਮੈਨੂੰ ਲੱਗਦਾ ਹੈ ਦੁਨੀਆ ਦਾ ਸਭ ਤੋਂ ਔਖਾ ਕੰਮ ਹੈ ਖੁਦ ਬਾਰੇ ਸੋਚਣਾ ਤੇ ਖੁਦ ਨੂੰ ਬਦਲਣਾ। ਇਹ ਕੰਮ ਨਾ ਕੋਈ ਕਰਨਾ ਚਾਹੁੰਦਾ ਹੈ ਤੇ ਨਾ ਹੀ ਇਹ ਕਰਨਾ ਇੰਨਾ ਸੌਖਾ ਹੈ। ਪਰ ਇਹ ਮੈਂ ਤੁਹਾਡੇ ਨਾਲ ਇੱਕ ਬਹੁਤ ਵੱਡੀ ਗੱਲ ਸਾਂਝੀ ਕਰਨੀ ਹੈ ਦੋਸਤੋ। ਇੱਕ ਪਾਸੇ ਤਾਂ ਜਿਹੜੇ ਸਾਡੇ ਬਜ਼ੁਰਗ ਨੇ, ਉਹਨਾਂ ਦੀ ਬਹੁਤ ਵੱਡੇ ਪੱਧਰ ਤੇ ਦੁਰਦਸ਼ਾ ਹੋ ਰਹੀ ਹੈ। ਬਜ਼ੁਰਗਾਂ ਦਾ ਕੋਈ ਮਾਣ ਸਤਿਕਾਰ, ਥਾਂ, ਕਦਰ ਸਮਾਜ 'ਚ, ਘਰਾਂ 'ਚ ਖਤਮ ਹੁੰਦੀ ਜਾ ਰਹੀ ਹੈ। ਉਹਨਾਂ ਦੀ ਨਾ ਕੋਈ ਸੁਣਦਾ ਹੈ, ਨਾ ਕੋਈ ਗਿਣਦਾ ਹੈ, ਨਾ ਉਹਨਾਂ ਨੂੰ ਕੋਈ ਪੁੱਛਣਾ ਦੱਸਣਾ ਚਾਹੁੰਦਾ ਹੈ, ਨਾ ਉਹਨਾਂ ਦੀ ਕੋਈ ਕੇਅਰ ਕਰਨਾ ਚਾਹੁੰਦਾ ਹੈ। ਬਜ਼ੁਰਗਾਂ ਨੇ ਜੋ ਪੂਰੀ ਜ਼ਿੰਦਗੀ ਮਿਹਨਤ ਕਰਕੇ ਜਾਇਦਾਦ ਬਣਾਈ, ਘਰ ਬਣਾਏ, ਜ਼ਮੀਨ ਬਣਾਈ, ਹੋਰ ਚੀਜ਼ਾਂ ਬਣਾਈਆਂ, ਉਹਨਾਂ ਤੇ ਤਾਂ ਆ ਕੇ ਸਾਰੇ ਪੁੱਤ ਤੇ ਸਾਰੀਆਂ ਨੂੰਹਾਂ ਆਪਣਾ ਅਧਿਕਾਰ ਲੜ ਲੜ ਕੇ ਵੀ ਘੋਸ਼ਿਤ ਕਰਦੇ ਨੇ, ਪਰ ਜਿਹੜੇ ਫਰਜ਼ ਨੇ ਉਹਨਾਂ ਦੇ ਪ੍ਰਤੀ ਅਦਾ ਕਰਨੇ, ਸੱਸ ਤੇ ਸਹੁਰੇ ਦੇ ਪ੍ਰਤੀ, ਉਹ ਬਹੁਤ ਵਿਰਲੇ ਪੁੱਤ ਤੇ ਬਹੁਤ ਵਿਰਲੀਆਂ ਨੂੰਹਾਂ। ਆਪਾਂ ਇੱਕ ਸਾਰਿਆਂ ਨੇ ਸੁਣਿਆ ਕਿ ਧੀਆਂ ਬਹੁਤ ਸੇਵਾ ਕਰਦੀਆਂ ਨੇ, ਮੁੰਡੇ ਮਾੜੇ ਹੁੰਦੇ ਨੇ, ਕੁੜੀਆਂ ਬਹੁਤ ਚੰਗੀਆਂ ਹੁੰਦੀਆਂ ਨੇ, ਕੁੜੀਆਂ ਬਜ਼ੁਰਗਾਂ ਦੀ ਬਹੁਤ ਸੇਵਾ ਕਰਦੀਆਂ ਨੇ। ਮੈਂ ਪੁੱਛਣਾ ਚਾਹੁੰਦਾ ਹਾਂ, ਜੇ ਭਲਾ ਕੁੜੀਆਂ ਸੱਚੀ ਸੇਵਾ ਕਰਦੀਆਂ ਹੋਣ ਸਾਰੀਆਂ, ਤੇ ਫਿਰ ਇੰਨੇ ਬਿਰਧ ਆਸ਼ਰਮ ਕਿਉਂ ਹੁੰਦੇ? ਹੈ ਸੋਚਣ ਵਾਲੀ ਗੱਲ ਹੈ ਨਾ। ਦੇਖੋ, ਇਸ ਟਾਈਮ ਮੁੰਡੇ ਤੇ ਕੁੜੀਆਂ ਦੋਨੋਂ ਹੀ ਬਜ਼ੁਰਗਾਂ ਤੋਂ ਬੇਮੁਖ ਨੇ, ਦੋਨੋਂ ਹੀ ਬਜ਼ੁਰਗਾਂ ਦੀ ਬੇਕਦਰੀ ਕਰਦੇ ਨੇ। ਲਾਲਚ ਤੇ ਸਵਾਰਥ ਦਾ ਇਹ ਪੂੰਜੀਵਾਦੀ ਦੌਰ ਹੈ। ਇਸ ਦੌਰ 'ਚ ਬਸ ਮਾਂ ਪਿਓ ਦਾ ਧਨ, ਪੈਸਾ, ਜਾਇਦਾਦ, ਜ਼ਮੀਨ ਸਾਨੂੰ ਮਿਲ ਜਾਣੀ ਚਾਹੀਦੀ, ਪਰ ਉਹਨਾਂ ਦੀਆਂ ਜ਼ਿੰਮੇਵਾਰੀਆਂ ਸਾਨੂੰ ਨਹੀਂ ਮਿਲਣੀਆਂ ਚਾਹੀਦੀਆਂ। ਬਜ਼ੁਰਗ ਜਿਹੜੇ ਨੇ ਉਹ ਕਬਾੜ ਦੇ ਸਮਾਨ ਵਾਂਗ ਪਾਸੇ ਸੁੱਟੇ ਪਏ ਹੁੰਦੇ ਨੇ, ਜਿਵੇਂ ਪੁਰਾਣਾ ਕਬਾੜ ਦਾ ਸਮਾਨ ਹੁੰਦਾ, ਐਦਾਂ ਇੱਕ ਪਾਸੇ ਜਿੱਤੇ। ਹਰ ਇੱਕ ਨੇ ਬੁੱਢੇ ਹੋਣਾ, ਮੈਂ ਵੀ, ਤੁਸੀਂ ਵੀ।
ਜਿਹੜੇ ਅੱਜ ਪਛੰਡੇ ਮਾਰਦੇ ਨੇ ਕਿ ਅਸੀਂ ਤਾਂ ਨੌਜਵਾਨ ਆ, ਸਾਡੇ ਤੇ ਤਾਂ ਖੌਰੇ ਆਹ ਦਿਨ ਆਉਣਾ ਹੀ ਨਹੀਂ, ਜੇ ਆਏ ਤੇ ਉਹ ਸਾਡੀ ਔਲਾਦ ਤਾਂ ਬੜੀ ਸਲੱਗ ਹੋਏਗੀ, ਓਏ ਅਸੀਂ ਨਹੀਂ ਉਮੀਦਾਂ ਰੱਖਦੇ, ਕਈ ਕਹਿ ਦਿੰਦੇ ਆ। ਪਰ ਪਤਾ ਉਦੋਂ ਲੱਗੇਗਾ ਜਦੋਂ ਗੋਡਿਆਂ ਤੋਂ ਤੁਰਿਆ ਨਾ ਗਿਆ, ਅੱਖਾਂ ਤੋਂ ਦਿਖਦਾ ਨਾ ਹੋਇਆ, ਜ਼ਬਾਨ ਤੋਂ ਚੱਜ ਨਾਲ ਬੋਲਿਆ ਨਾ ਜਾਂਦਾ ਹੋਇਆ, ਕੰਨਾਂ ਤੋਂ ਚੱਜ ਨਾਲ ਸੁਣਿਆ ਨਾ ਜਾਂਦਾ ਹੋਇਆ, ਕਈ ਔਰਗਨ ਸਰੀਰ ਦੇ ਕੰਮ ਕਰਨਾ ਬੰਦ ਕਰ ਚੁੱਕੇ ਹੋਏ, ਜਦੋਂ ਤੁਹਾਨੂੰ ਪਲ ਪਲ ਲੋੜ ਲੱਗੇਗੀ ਕਿ ਮੇਰਾ ਕੋਈ ਸਹਾਰਾ ਬਣੇ, ਪਰ ਦੂਜਿਆਂ ਕੋਲ ਤੁਹਾਡੇ ਲਈ ਕੋਈ ਟਾਈਮ ਨਹੀਂ ਹੋਏਗਾ। ਉਦੋਂ ਪਤਾ ਲੱਗੇਗਾ ਕਿ ਯਾਰ, ਅਸੀਂ ਕਿੱਡੇ ਭੈੜੇ ਦੌਰ ਦੇ ਵਿੱਚ ਦਾਖਲ ਹੋ ਚੁੱਕੇ ਹਾਂ। ਕਈ ਮਾਂ-ਬਾਪ ਵੀ ਐਸੇ ਨੇ, ਕਈ ਸੱਸਾਂ ਸਹੁਰੇ ਵੀ ਐਸੇ ਨੇ ਜਿਹੜੇ ਨਜਾਇਜ਼ ਟੋਕਾ ਟਾਕੀ ਕਰਦੇ ਨੇ, ਜਿਹੜੇ ਨਜਾਇਜ਼ ਝਿੜਕਦੇ ਨੇ, ਨਜਾਇਜ਼ ਕਿਸਮ ਦੀਆਂ ਡਿਮਾਂਡਾਂ ਨੂੰਹਾਂ ਤੋਂ ਕਰਦੇ ਨੇ। ਮੈਂ ਉਹਦੇ ਵੀ ਸਖਤ ਖਿਲਾਫ ਹਾਂ। ਮੈਨੂੰ ਲੱਗਦਾ ਕਿ ਉਹਨਾਂ ਨੂੰ, ਜਿਹੜੀਆਂ ਸੱਸਾਂ ਨੇ, ਉਹਨਾਂ ਨੂੰ ਵੀ ਨੂੰਹਾਂ ਨੂੰ ਆਪਣੀਆਂ ਧੀਆਂ ਵਾਂਗ ਸਮਝਣਾ ਚਾਹੀਦਾ। ਬਹੁਤ ਸਾਰੇ ਕੇਸਾਂ ਦੇ ਵਿੱਚ ਆਪਾਂ ਦੇਖਦੇ ਹਾਂ, ਕਹਿਣ ਨੂੰ ਕਹਿ ਦਿੱਤਾ ਜਾਂਦਾ ਹੈ, ਪਰ ਆਪਣੀ ਧੀ ਦੇ ਪ੍ਰਤੀ ਵਿਵਹਾਰ ਤੇ ਸੋਚ ਬਿਲਕੁਲ ਵੱਖਰੀ ਹੁੰਦੀ ਹੈ ਤੇ ਨੂੰਹ ਦੇ ਪ੍ਰਤੀ ਬਿਲਕੁਲ ਵਿਵਹਾਰ ਤੇ ਸੋਚ ਵੱਖਰੀ ਹੁੰਦੀ ਹੈ। ਬਸ ਇਹੀ ਬਹੁਤ ਵੱਡਾ ਕਾਰਨ ਬਣਦੀ ਹੈ ਕੁੜੱਤਣ ਦਾ, ਦੂਰੀਆਂ ਦਾ, ਕਲੇਸ਼ਾਂ ਦਾ ਤੇ ਲੜਾਈਆਂ ਝਗੜਿਆਂ ਦਾ। ਪਿੱਛੇ ਜਿਹਾ ਇਹੋ ਜਿਹੇ ਮਾਮਲੇ ਵੀ ਬਹੁਤ ਆਏ ਜਿਨ੍ਹਾਂ 'ਚ ਨੂੰਹਾਂ ਨੇ ਸੱਸਾਂ ਨੂੰ ਮਾਰ ਦਿੱਤਾ। ਇਹੋ ਜਿਹੇ ਮਾਮਲੇ ਵੀ ਬਹੁਤ ਆਏ ਜਿਨ੍ਹਾਂ 'ਚ ਸੱਸਾਂ ਨੇ ਨੂੰਹਾਂ ਨੂੰ ਮਾਰਿਆ। ਦੋਵੇਂ ਤਰ੍ਹਾਂ ਦੇ ਕੇਸ ਆਏ ਨੇ, ਪਰ ਇਹਦੇ ਪਿੱਛੇ ਨਾ ਨੂੰਹ ਦੋਸ਼ੀ ਹੈ, ਨਾ ਸੱਸ ਦੋਸ਼ੀ ਹੈ। ਉਹ ਸਿਸਟਮ, ਉਹ ਪ੍ਰਬੰਧ, ਉਹ ਸਮਾਜਿਕ ਪ੍ਰਬੰਧ, ਉਹ ਆਰਥਿਕ ਪ੍ਰਬੰਧ, ਉਹ ਰਾਜਨੀਤਿਕ ਪ੍ਰਬੰਧ ਦੋਸ਼ੀ ਹੈ, ਜਿਹੜੇ ਪ੍ਰਬੰਧ ਦੀ ਕੁੱਖ ਦੇ ਵਿੱਚੋਂ ਨੂੰਹਾਂ ਤੇ ਸੱਸਾਂ ਦੇ ਦਿਮਾਗਾਂ ਦੇ ਵਿੱਚ ਉਹ ਸੋਚ, ਉਹ ਮਾਨਸਿਕਤਾ, ਉਹ ਜ਼ਹਿਨੀਅਤ ਭਰਦੀ ਹੈ, ਜਿਹੜੀ ਸੋਚ, ਮਾਨਸਿਕਤਾ ਤੇ ਜ਼ਹਿਨੀਅਤ ਉਹਨਾਂ ਦੋਨਾਂ ਨੂੰ ਇਦਾਂ ਸੋਚਣ ਲਾਉਂਦੀ ਹੈ ਤੇ ਇਦਾਂ ਦੀ ਬਣਾ ਦਿੰਦੀ ਹੈ। ਪਿਆਰਿਓ, ਬਹੁਤ ਸਾਰੇ ਘਰਾਂ 'ਚ ਆਪਾਂ ਜਾਂਦੇ ਹਾਂ, ਉੱਥੇ ਵੇਖਦੇ ਹਾਂ, ਸਾਡੇ ਸਾਰਿਆਂ ਦੇ ਘਰਾਂ 'ਚ ਇਸ ਤਰ੍ਹਾਂ ਦੀਆਂ ਪ੍ਰੋਬਲਮਾਂ ਹਨ। ਮੈਂ ਤੁਹਾਨੂੰ ਕੁਝ ਕੇਸ ਸੁਣਾਉਣੇ ਚਾਹੁੰਦਾ। ਬਹੁਤ ਸਾਰੇ ਘਰਾਂ ਦੇ ਵਿੱਚ ਝਗੜੇ ਨਿਬੇੜਨ ਦੇ ਲਈ ਬੁਲਾਇਆ ਗਿਆ। ਸਾਡੇ ਸਾਰਿਆਂ ਦੇ ਘਰਾਂ 'ਚ ਝਗੜੇ ਹੁੰਦੇ ਆ, ਸਾਡੇ ਵੀ ਘਰ 'ਚ ਹੁੰਦੇ ਆ। ਤਾਂ ਬਹੁਤ ਸਾਰੇ ਘਰਾਂ ਦੇ ਵਿੱਚ ਇਸ ਤਰ੍ਹਾਂ ਬੁਲਾਇਆ ਗਿਆ। ਕਈ ਲੋਕ ਇਹ ਸਮਝ ਲੈਂਦੇ ਨੇ ਕਿ ਸ਼ਾਇਦ ਆਹ ਬੰਦਾ ਸਾਨੂੰ ਸਮਝਾਏਗਾ ਜਾਂ ਵਿੱਚ ਆਏਗਾ ਤਾਂ ਸਾਡਾ ਮਸਲਾ ਹੱਲ ਹੋ ਜਾਏਗਾ। ਕਈ ਜਿਹੜੀਆਂ ਨੂੰਹਾਂ ਵਿਆਹ ਕੇ ਆਈਆਂ, ਉਹਨਾਂ ਦੇ ਕੇਸਾਂ ਦੇ ਵਿੱਚ ਮੈਂ ਬੜਾ ਹੈਰਾਨ ਰਹਿ ਗਿਆ। ਇੱਕ ਕੇਸ ਦੇ ਵਿੱਚ ਪਿੱਛੇ ਜਿਹਾ ਇੱਕ ਨੂੰਹ ਦੇ ਵਿਆਹ ਨੂੰ ਅਜੇ 2 ਮਹੀਨੇ ਵੀ ਨਹੀਂ ਹੋਏ ਸੀ ਤੇ ਉਹ ਕਹਿੰਦੀ ਵੀ ਮੈਨੂੰ ਅੱਡ ਕਰੋ ਤੇ ਮੇਰਾ ਸਭ ਕੁਝ ਮੈਨੂੰ ਦੇ ਦਿਓ। ਅਸੀਂ ਵੀ ਚਲੇ ਗਏ, ਸਾਨੂੰ ਵੀ ਬੁਲਾਇਆ ਸੀ। ਤਾਂ ਉੱਥੇ ਜਦੋਂ ਗੱਲ ਚੱਲੀ ਤੇ ਉਹ ਨੂੰਹ ਜਿਹੜੀ ਆਪਣੇ ਆਪ ਨੂੰ ਬੜੀ ਪੜ੍ਹੀ ਲਿਖੀ ਸਮਝਦੀ ਸੀ, ਉਹ ਕਹਿੰਦੀ, "ਵੀਰ ਜੀ, ਗੱਲ ਸੁਣ ਲਓ ਮੇਰੀ, ਆਪਾਂ ਇਹਨਾਂ ਨਾਲ ਨਹੀਂ ਉਲਝਣਾ। ਮੈਨੂੰ ਮੇਰਾ ਜੋ ਹਿੱਸਾ ਬਣਦਾ ਹੈ, ਮੈਨੂੰ ਤੇ ਮੇਰੇ ਘਰ ਵਾਲੇ ਨੂੰ, ਉਹ ਸਾਡਾ ਹਿੱਸਾ ਦਵਾਓ ਤੇ ਨਾ ਅਸੀਂ ਇਹਨਾਂ ਨੂੰ ਬੁਲਾਉਣਾ ਤੇ ਨਾ ਚਲਾਉਣਾ।"
ਅਸੀਂ کہیا وی ਭੈਣੇ ਮੇਰੀਏ, ਤੈਨੂੰ ਇਹ ਕੀ ਤੰਗ ਪਰੇਸ਼ਾਨ ਕਰਦੇ ਨੇ? ਇਹ ਤੇਰਾ ਸੱਸ, ਤੇਰਾ ਸਹੁਰਾ, ਇਹਨਾਂ ਨੇ ਤੈਨੂੰ ਕਦੀ ਕੁੱਟਿਆ ਮਾਰਿਆ ਜਾਂ ਇਸ ਤਰ੍ਹਾਂ ਦੀ ਤਾਂ ਤੂੰ ਕੋਈ ਗੱਲ ਹੀ ਨਹੀਂ ਦੱਸੀ ਸਾਨੂੰ। ਕਹਿੰਦੀ, ਵੇਖੋ ਜੀ, ਕੁੱਟਿਆ ਮਾਰਿਆ ਨਹੀਂ, ਕੁਛ ਨਹੀਂ ਹੋਰ, ਬਸ ਇਹਨਾਂ ਨਾਲ ਮੇਰੀ ਸੋਚ ਨਹੀਂ ਰਲਦੀ ਤੇ ਮੈਨੂੰ ਇਹਨਾਂ ਦੀ ਜਾਇਦਾਦ ਚੋਂ ਹਿੱਸਾ ਦਵਾਓ ਤੇ ਅਲੱਗ ਕਰੋ। ਫਿਰ ਭਾਈ ਮੇਰੇ ਤੋਂ ਰਿਹਾ ਨਹੀਂ ਗਿਆ। ਮੈਂ ਕਿਹਾ, ਬੱਲੇ ਆ, ਬਹੁਤ ਹੀ ਇਹ ਸਿਆਣੀ ਏ। ਉਹਨਾਂ ਦੇ ਹੁਣ ਮੰਜੇ ਤੇ ਪੈਣ ਦਾ ਟਾਈਮ ਹੈ, ਉਹਨਾਂ ਨੂੰ ਸਾਂਭ ਸੰਭਾਲ ਦੀ ਲੋੜ ਹੈ, ਤੇ ਤੈਨੂੰ ਐਂ ਆ ਵੀ ਉਹਨਾਂ ਦੀ ਜਾਇਦਾਦ ਚੋਂ ਹਿੱਸਾ ਲੈਣਾ ਤਾਂ ਤੇਰਾ ਅਧਿਕਾਰ ਬਣਦਾ ਹੈ, ਪਰ ਹੁਣ ਉਹਨਾਂ ਨੂੰ ਬੁੱਢੇ ਬਾਰੇ ਸਾਂਭਣਾ ਇਹ ਤੇਰਾ ਫਰਜ਼ ਨਹੀਂ ਤੈਨੂੰ ਦਿਖਦਾ। ਤੇ ਇਹ ਕਹਾਣੀ ਵਾਹਵਾ ਘਰਾਂ ਦੀ ਆ, ਸਾਡੇ ਸਾਰਿਆਂ ਦੇ ਘਰਾਂ 'ਚ ਇਹ ਕਹਾਣੀ ਹੈਗੀ। ਲੈਣਾ ਤਾਂ ਦਿਖਦਾ, ਜੋ ਅਦਾ ਕਰਨਾ, ਜੋ ਦੇਣਾ ਅਸੀਂ ਦੂਜੇ ਨੂੰ, ਉਹ ਨਹੀਂ ਦਿਖਦਾ। ਵਾਹਵਾ ਘਰਾਂ 'ਚ ਇਹ ਕਹਾਣੀਆਂ ਨੇ। ਹੁਣ ਜਿਨ੍ਹਾਂ ਦੇ ਵੀ ਹੈਗੀਆਂ ਨੇ, ਜਿਹੜੀਆਂ ਨੂੰਹਾਂ ਇਹੋ ਜਿਹੀਆਂ ਬੜੀ ਵੱਡੀ ਸੋਚ ਵਾਲੀਆਂ, ਉਹਨਾਂ ਨੂੰ ਮੇਰੇ ਤੇ ਬਹੁਤ ਤਕਲੀਫ ਹੋਣੀ ਹੈ, ਹੁੰਦੀ ਹੈ, ਪਰ ਇਹ ਸੱਚ ਹੈ। ਐਡੇ ਦੋਗਲੇ ਮਾਪਦੰਡ। ਇੱਕ ਹੋਰ ਕਹਾਣੀ ਸੁਣਾ ਦਿੰਦਾ। ਇੱਕ ਵਾਰੀ ਤਿੰਨ ਭਰਾ, ਤੇ ਜਦੋਂ ਮਾਂ ਪਿਓ ਬੁੱਢਾ ਹੋ ਗਿਆ ਨਾ, ਤੇ ਉਹ ਕਹਿਣ ਵੀ ਸਾਡੇ 'ਚ ਜ਼ਮੀਨ ਵੰਡ, ਜੇ ਉਹ। ਬਹੁਤੇ ਘਰਾਂ 'ਚ ਤਾਂ ਹੁਣ ਜਦੋਂ ਜ਼ਮੀਨ ਵੰਡਦੇ ਨੇ ਲੜ ਲੜਾ ਕੇ, ਤਾਂ ਬੇਬੇ ਬਾਪੂ ਲਈ ਉਹ ਜੇ ਫਰਜ਼ ਕਰੋ 12 ਕਿੱਲੇ ਜ਼ਮੀਨ ਹੈ ਪਿਓ ਦੀ ਤੇ ਤਿੰਨ ਪੁੱਤਰ ਨੇ, ਤੇ ਉਹ 4-4 ਕਿੱਲੇ ਆਪਸ 'ਚ ਵੰਡ ਲੈਂਦੇ ਆ। ਬੇਬੇ ਬਾਪੂ ਜਿਉਂਦੇ ਹੁੰਦੇ ਆ, ਉਹਨਾਂ ਨੂੰ ਨਾਲ ਵੀ ਨਹੀਂ ਰੱਖਣਾ ਚਾਹੁੰਦੇ ਹੁੰਦੇ ਤੇ ਉਹਨਾਂ ਨੂੰ ਜ਼ਮੀਨ ਦਾ ਵੀ ਕਿੱਲਾ ਨਹੀਂ ਦੇਣਾ ਚਾਹੁੰਦੇ ਹੁੰਦੇ। ਮੈਨੂੰ ਲੱਗਦਾ ਹੈ ਬਜ਼ੁਰਗਾਂ ਨੂੰ ਇਹ ਗਲਤੀ ਕਰਨੀ ਨਹੀਂ ਚਾਹੀਦੀ। ਆਪਣੇ ਜਿਉਂਦੇ ਜੀ ਕਦੇ ਵੀ ਇੱਕ ਮਰਲਾ ਵੀ, ਇੱਕ ਮਰਲਾ ਵੀ ਜ਼ਮੀਨ ਜਵਾਕਾਂ ਦੇ ਨਾਂ ਨਹੀਂ ਲਵਾਉਣੀ ਚਾਹੀਦੀ। ਉਦੋਂ ਬਾਅਦ ਫਿਰ ਕਬਾੜ ਦਾ ਸਮਾਨ ਹੀ ਬਣਨਾ ਹੁੰਦਾ, ਨਹੀਂ ਤਾਂ ਜੋ ਮਰਜ਼ੀ ਹੋ ਜਾਏ, ਨਹੀਂ ਲਵਾਉਣੀ ਚਾਹੀਦੀ। ਉਹਨਾਂ ਨੂੰ ਕਹਿਣਾ ਚਾਹੀਦਾ, ਮੇਰੇ ਪਿੱਛੋਂ, ਸਾਡੇ ਪਿੱਛੋਂ ਤੁਹਾਡੀ ਆ, ਪਰ ਸਾਡੇ ਜਿਉਂਦੇ ਜੀ ਅਸੀਂ ਨਹੀਂ ਜੇ ਦੇਣੀ। ਦੋ ਟੁੱਕ। ਇੱਕ ਮਾਮਲਾ ਇਸ ਤਰ੍ਹਾਂ ਪੰਚਾਇਤ ਦੇ ਵਿੱਚ ਆਇਆ ਤੇ ਉਹ ਕਹਿੰਦੇ ਵੀ ਜ਼ਮੀਨ ਵੰਡ ਦੇ। ਚਲੋ ਪਿਓ ਚੁੱਪ ਬੈਠਾ ਰਿਹਾ, ਕਲੇਸ਼ ਤੋਂ ਡਰਦਾ, ਲੜਾਈ ਤੋਂ ਡਰਦਾ, ਬੁੱਢਾ ਪਿਓ, ਤੇ ਫਿਰ ਜ਼ਮੀਨ ਵੰਡਤੀ। ਪੰਚਾਇਤੀਏ ਵੀ ਕਈ ਉਹੋ ਜਿਹੇ ਹੁੰਦੇ ਨੇ, ਠੋਕ ਕੇ ਗੱਲ ਕਰਨ ਨੂੰ ਕੋਈ ਤਿਆਰ ਨਹੀਂ ਹੁੰਦਾ। ਤੇ ਦਿਓ ਜੀ ਦਿਓ, ਪੁੱਤਰਾਂ ਦਾ ਹੱਕ ਬਣਦਾ ਜੀ, ਦਿਓ ਪੁੱਤਰਾਂ ਨੂੰ ਜ਼ਮੀਨ। ਜਾਓ ਜੀ, ਪੰਚਾਇਤੀਆਂ ਨੇ ਜ਼ਮੀਨ ਤਿੰਨਾਂ ਪੁੱਤਾਂ 'ਚ ਵੰਡ, ਆਪਦੇ ਹਿਸਾਬ ਨਾਲ ਹੀ ਵੰਡੀ ਗਏ। ਉਹ ਜਿਹੜਾ ਬਜ਼ੁਰਗ ਸੀ, ਉਹ ਵੇਂਹਦਾ ਰਿਹਾ ਤੇ ਨਾਂ ਤਾਂ ਜ਼ਮੀਨ ਉਹਦੇ ਹੀ ਸੀ, ਘਰ ਵੀ ਉਹਦੇ ਨਾਂ ਤੇ ਸੀ ਬਜ਼ੁਰਗ ਦੇ। ਫਿਰ ਕੀ ਹੋਇਆ? ਅਖੀਰ ਤੇ ਇਹ ਗੱਲ ਚੱਲੀ, ਬਜ਼ੁਰਗ ਆਪ ਹੀ ਕਹਿੰਦਾ ਵੀ ایہہ فیصلہ ہن صحیح ہو گیا؟ سارے کہندے جی صحیح ہو گیا۔ تے اک پنچایتیا کہندا وی دیکھو، زمین تاں دتی تہانوں تناں نوں ونڈ، تے بੇਬੇ باپو نوں نال ਕੌਣ ਰੱਖੇਗਾ؟ تے فیر تناں نوں، نونہاں نوں تے پتاں نوں دندل پے گئی۔ منہ جڑ گیا، دند جڑ گئے، کوئی بولے ہی نہ، کوئی آکھے ہی نہ وی بੇبے باپو ساڈے نیں، اسیں رکھاں گے، اسیں سانبھاں گے۔ ایہہ گل کوئی نہ آکھے۔ کیوں؟ کیونکہ اوہناں لئی تاں کوئی زمین چھڈی۔ جے انج ہوندا وی جے تن بھرا سی، چوتھا پیو سی، تے پیو دا حصہ وی لے کے کڈھ لیندے، فیر شاید اوہناں چوں اک جنے نے کہہ دینا سی وی چلو میرے ਨਾਲ آ جاوے۔ پر اوتھے فیر باپو نوں چڑھی کچیچی۔ باپو کہندا، گل سن لو اے میری منڈیو ਤੇ ਪੰਚਾਇਤੀਓ, ਘਰ ਮੇਰਾ, ਜ਼ਮੀਨ ਮੇਰੀ, ਮੈਂ ਨਹੀਂ ਦੇਣਾ ਕਿਸੇ ਨੂੰ ਮਰਲਾ। ਤੁਸੀਂ ਕਹਿੰਦੇ ਹੋ ਵੀ ਮੈਂ ਕਿਹਦੇ ਨਾਲ ਰਹਿਣਾ, ਇਹਨਾਂ ਤੋਂ ਪੁੱਛੋ, ਜਿਹਨੇ ਮੇਰੇ ਨਾਲ ਰਹਿਣਾ ਉਹ ਦੱਸ ਦੇਵੇ, ਮੈਂ ਨਹੀਂ ਕਿਸੇ ਨਾਲ ਰਹਿਣਾ ਇਹਨਾਂ ਚੋਂ। ਉਹ ਸੀਨ ਵੇਖ ਕੇ ਸਵਾਦ ਆ ਜਾਂਦਾ। ਪਰ ਇਹ ਦਰਦਨਾਕ ਸਾਡੇ ਸਮਾਜ ਦੇ ਮੁੱਦੇ ਨੇ। ਤੇ ਜਦੋਂ ਆ ਜਿਸ ਤਰ੍ਹਾਂ ਆਹ ਨੂੰਹ ਤੇ ਸੱਸ ਦਾ ਮਾਮਲਾ ਸਾਹਮਣੇ ਆਇਆ, ਜਦੋਂ ਇਹੋ ਜਿਹੇ ਕੇਸ ਆਉਂਦੇ ਨੇ ਤਾਂ ਬਹੁਤ ਵਧੀਆ ਲੱਗਦਾ, ਬਹੁਤ ਚੰਗਾ ਲੱਗਦਾ। ਐਂ ਲੱਗਦਾ ਕਿ ਸਾਡੇ ਸਾਰਿਆਂ ਦੇ ਘਰਾਂ ਦੇ ਵਿੱਚ ਜੇ ਐਦਾਂ ਹੀ ਨੂੰਹਾਂ ਤੇ ਸੱਸਾਂ ਦੀਆਂ ਜੋੜੀਆਂ, ਯਾਰੀਆਂ ਪੈ ਜਾਣ, ਦੋਸਤੀਆਂ, ਸਹੇਲੀਪਣ ਆ ਜਾਵੇ, ਤਾਂ ਕੀ ਨਜ਼ਾਰਾ ਜ਼ਿੰਦਗੀ ਬਣ ਸਕਦੀ ਹੈ। ਪਰ ਅਫਸੋਸ ਦਰ ਅਫਸੋਸ ਕਿ ਅਜੇ ਕਹਾਣੀ ਦੂਰ ਹੈ। ਅਜੇ ਤਾਂ ਕੁੜੱਤਣਾਂ ਨੇ, ਅਜੇ ਤਾਂ ਆਕੜਾਂ ਨੇ, ਅਜੇ ਤਾਂ ਹੰਕਾਰ ਨੇ। ਜਦੋਂ ਜਦੋਂ ਅਕਲ ਵਧੇਗੀ, ਕਹਿੰਦੇ ਨੇ ਜਿਵੇਂ ਜਿਵੇਂ ਬੰਦੇ ਦੀ ਬੁੱਧੀ ਵਧਦੀ ਹੈ ਤੇ ਹੰਕਾਰ ਖਤਮ ਹੁੰਦਾ। ਤੇ ਜਿਨ੍ਹਾਂ ਲੋਕਾਂ 'ਚ ਹੰਕਾਰ ਬਹੁਤ ਜ਼ਿਆਦਾ ਹੁੰਦਾ, ਮੰਨਣ ਜਾਂ ਨਾ ਮੰਨਣ, ਉੱਥੇ ਬੁੱਧੀ ਬਹੁਤ ਘੱਟ ਹੁੰਦੀ ਹੈ, ਉੱਥੇ ਅਕਲ ਬਹੁਤ ਘੱਟ ਹੁੰਦੀ ਹੈ। ਉਹ ਹੰਕਾਰ ਨੂੰ ਗੈਰਤ ਸਮਝਦੇ ਕਈ ਵਾਰ ਵੀ ਸਾਡੀ ਅਣਖ ਆ ਇਹ। ਅਣਖ ਤਾਂ ਚੀਜ਼ ਹੀ ਹੋਰ ਹੁੰਦਾ। ਇਹ ਹੰਕਾਰ ਨੂੰ ਅਸੀਂ ਬਹੁਤ ਵੱਡਾ ਕਰ ਲਿਆ ਤੇ ਉਹ ਹੰਕਾਰ ਸਾਡੇ ਜੋੜਾਂ 'ਚ ਬਹਿ ਰਿਹਾ। ਬਾਕੀ ਤੁਸੀਂ ਸਾਰੇ ਮੇਰੇ ਤੋਂ ਸਿਆਣੇ ਹੋ ਦੋਸਤੋ। ਅਸੀਂ ਜਿੰਨਾ ਮਰਜ਼ੀ ਧਨ ਪੈਸਾ ਕਮਾ ਲਈਏ, ਰਿਸ਼ਤਿਆਂ ਨਾਲੋਂ ਟੁੱਟ ਕੇ, ਰਿਸ਼ਤਿਆਂ 'ਚ ਕੁੜੱਤਣਾਂ ਪੈਦਾ ਕਰਕੇ ਅਸੀਂ ਕਦੇ ਵੀ ਵਧੀਆ ਜ਼ਿੰਦਗੀ ਨਹੀਂ ਜੀ ਸਕਦੇ। ਰਿਸ਼ਤੇ ਤਾਂ ਨਾਸੂਰ ਬਣੇ ਪਏ ਨੇ। ਸਵਾਰਥ ਲਾਲਚ ਇੰਨਾ ਭਾਰੂ ਹੋ ਗਿਆ, ਮਾਂ ਪਿਓ ਬੱਚਿਆਂ ਨੂੰ ਡਾਕਟਰ ਬਣਾਤਾ, ਇੰਜੀਨੀਅਰ ਬਣਾਤਾ, ਆਹ ਲਵਾਤਾ, ਉਹ ਲਵਾਤਾ, ਉਦੋਂ ਬਾਅਦ ਢੂਆ ਨਹੀਂ ਮਾਰਦਾ ਕੋਈ ਯਾਰ, ਹੱਦ ਹੋ ਗਈ। ਸੱਚਮੁੱਚ ਯਾਰ, ਹਰੇਕ ਮਾਪੇ ਇਹ ਚਾਹੁੰਦੇ ਨੇ ਕਿ ਮੈਂ ਆਪਦੇ ਬੱਚਿਆਂ ਲਈ ਆਹ ਕਰਾਂ, ਉਹ ਕਰਾਂ, ਪਰ ਬੱਚੇ ਬਾਅਦ ਚ ਪਤਾ ਨਹੀਂ ਕਿਉਂ ਸਿਰਫ ਆਪਣੀ ਬੀਵੀ ਤੇ ਆਪਣੇ ਬੱਚਿਆਂ ਤੱਕ ਹੀ ਸੀਮਤ ਹੋ ਜਾਂਦੇ ਨੇ, ਮਾਂ ਪਿਓ ਨੂੰ ਵਿੱਚੋਂ ਹੀ ਕੱਢ ਦਿੰਦੇ ਨੇ। ਬਹੁਤ ਸਾਰੇ ਲੋਕਾਂ ਨੂੰ ਪੁੱਛੀਏ, ਤੁਹਾਡੇ ਪਰਿਵਾਰ 'ਚ ਕੌਣ ਕੌਣ ਹੈ?
ਉਹ ਮਾਂ ਪਿਓ ਦਾ ਨਾਂ ਹੀ ਨਹੀਂ ਲੈਂਦੇ। ਉਹ ਇਹ ਦੱਸਦੇ ਨੇ ਵੀ ਮੇਰੀ ਘਰ ਇੱਕ ਮੇਰੀ ਪਤਨੀ ਆ ਤੇ ਬੱਚਿਆਂ ਦੀ ਗਿਣਤੀ ਦੱਸ ਦਿੰਦੇ ਨੇ ਵੀ ਦੋ ਬੇਟੀਆਂ ਇੱਕ ਬੇਟਾ, ਜਾਂ ਇਹ ਇੱਕ ਬੇਟੀ ਦੋ ਬੇਟੇ ਨੇ, ਤੇ ਪਰ ਮਾਂ ਪਿਓ ਬਾਰੇ ਉਹ ਜ਼ਿਕਰ ਹੀ ਨਹੀਂ ਕਰਦੇ, ਕਿਉਂਕਿ ਰੱਖਣਾ ਹੀ ਨਹੀਂ ਹੁੰਦਾ ਮਨ ਨਾਲ। ਆ ਪੜ੍ਹੀ ਲਿਖੀ ਪੀੜ੍ਹੀ ਨੂੰ ਤਾਂ ਬਹੁਤ ਵੱਡੀ ਮਾਰ ਵੱਜੀ ਆ। ਇਹ ਤਾਂ ਮਾਂ ਪਿਓ ਦੇ ਨਾਲ ਰਹਿਣਾ ਹੀ ਨਹੀਂ ਚਾਹੁੰਦੀ। ਘਰੋਂ ਪਾਸੇ ਮਾੜਾ ਮੋਟਾ ਕੋਈ ਕੰਮ ਜਿਹਾ ਲੈ ਕੇ ਉੱਥੇ ਹੀ ਘਰ ਵਾਲੀ ਤੇ ਜਵਾਕਾਂ ਨੂੰ ਲੈ ਜਾਂਦੇ ਨੇ ਤੇ ਮਾਂ ਪਿਓ ਉੱਥੇ ਰਿੜਕਦੇ ਰਹਿੰਦੇ ਨੇ। ਇਹ ਗਲਤ ਨੇ ਚੀਜ਼ਾਂ, ਸਾਨੂੰ ਇਹਨਾਂ ਬਾਰੇ ਸੋਚਣਾ ਪਵੇਗਾ। ਬਹੁਤ ਮਿਹਰਬਾਨੀ, ਸ਼ੁਕਰੀਆ।